ਜਿਹੜੀ ਆਵਾਜ਼ ਆਪਾਂ ਸੁਣਨ ਲਈ ਹਮੇਸ਼ਾ ਚਿੜੀਆ ਘਰਾਂ 'ਚ ਜਾਂਦੇ ਹਾਂ, ਉਹ ਪਿੰਡਾਂ 'ਚ ਨੋਰਮਲ ਹੁੰਦੀਆਂ ਨੇ ਆਹ ਆਵਾਜ਼ਾਂ। ਸਵੇਰੇ ਸਾਜਰੇ ਸਾਜਰੇ, ਤੜਕੇ ਤੜਕੇ ਨੋਰਮਲ ਆਵਾਜ਼ਾਂ ਸੁਣ ਸਕਦੇ ਹਾਂ ਆਪਾਂ। ਇਹੀ ਪਿੰਡਾਂ ਦਾ ਸ਼ਹਿਰਾਂ ਤੋਂ ਵੱਖ ਕਰਦਾ ਹੈ ਪਿੰਡਾਂ ਨੂੰ। ਅਤੇ ਹਰੇਕ ਜਾਨਵਰ ਨੂੰ ਹੁੰਦਾ ਕਿ ਅਸੀਂ ਇੱਥੋਂ ਕੁਛ ਖਾਣਾ ਹੈ, ਅਤੇ ਉਹ ਇਸ ਆਸ ਨਾਲ ਆਉਂਦੇ ਨੇ ਕਿ ਸਾਨੂੰ ਕੁਛ ਨਾ ਕੁਛ ਮਿਲੂ ਖਾਣ ਨੂੰ, ਅਤੇ ਉਹਨੂੰ ਮਿਲਦਾ ਵੀ। ਆਪਾਂ ਚੌਲ ਪਾਉਂਦੇ ਹਾਂ, ਹੋਰ ਨਾਲ ਨਾਲ ਗੁਆਂਢੀ ਘਰਾਂ 'ਚ ਵੀ ਚੌਲ ਪਾਉਂਦੇ ਨੇ ਸਾਰੇ, ਅਤੇ ਚੌਲ ਖਾਣ ਆਉਂਦੇ ਨੇ ਇੱਥੇ ਹਰ ਰੋਜ਼, ਅਤੇ ਇੰਨਾ ਵਧੀਆ ਮਾਹੌਲ ਬਣਦਾ ਹੈ। ਕਿੰਨੀਆਂ ਸੋਹਣੀਆਂ ਚਿੜੀਆਂ ਜਿਹੜੀਆਂ ਅਲੋਪ ਹੋ ਚੁੱਕੀਆਂ ਨੇ ਇਸ ਟਾਈਮ ਚਿੜੀਆਂ, ਉਹ ਇੱਧਰ ਆਪਣੇ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਨੇ। ਫਾਈਵ ਜੀ ਕਰਕੇ, ਫੋਰ ਜੀ ਕਰਕੇ ਅਲੋਪ ਹੋ ਗਈਆਂ ਸੀ ਪੁਰਾਣੇ ਟਾਈਮ 'ਚ। ਉਹ ਚਿੜੀਆਂ ਇਸ ਟਾਈਮ ਆਪਣੇ ਪਿੰਡਾਂ 'ਚ ਹੈਗੀਆਂ ਨੇ ਹਾਲੇ ਤੱਕ। ਹੈੱਡਫੋਨ ਲਾ ਕੇ ਸੁਣੋ, ਕਿੰਨਾ ਸਕੂਨ ਮਿਲਦਾ। ਦੇਖਿਓ, ਦਿਲ ਨੂੰ ਤੁਹਾਡੇ ਕਿੰਨਾ ਸਕੂਨ ਮਿਲੂਗਾ ਹੈੱਡਫੋਨ ਲਾ ਕੇ ਸੁਣਿਓ ਆਵਾਜ਼ ਇਹ।